NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਾਡੀ daily morning football club Nawanshahr ਵੱਲੋਂ ਹਰ ਰੋਜ਼ ਸਵੇਰ ਨੂੰ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੇ ਜਿਹੜੀ ਆ ਆਰ ਕੇ ਆਰੀਆ ਕਾਲਜ ਜਾਂ ਆ ਖਾਲਸਾ ਸਕੂਲ ਦੀ ਗਰਾਊਂਡ ਦੇ ਵਿੱਚ ਜਿਹੜੀ ਆ ਡੇਲੀ ਜਿਹੜੀ ਗੇਮ ਲਗਾਈ ਜਾਂਦੀ ਆ। ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਦੀ ਕੋਸ਼ਿਸ਼ ਆ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖੇਡਾਂ ਵਾਲੇ ਪਾਸੇ ਲਾਉਣ ਲਈ ਜਿਹੜਾ ਆ ਅਸੀਂ ਡੇਲੀ ਸਵੇਰ ਨੂੰ ਗੇਮ ਲਾਉਂਦੇ ਆ। ਸੋ ਜਿੰਨੇ ਵੀ ਵੀਰ, ਭੈਣਾਂ, ਬਜ਼ੁਰਗ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਮੋਬਾਈਲ ਤੇ ਗੇਮਾਂ ਨਾ ਖੇਡਦੇ ਹੋਏ ਆਊਟਡੋਰ ਗੇਮਾਂ ਖੇਡਣ ਲਈ ਸਾਡੀ ਕਲੱਬ ਨਾਲ ਜੋੜੋ। ਸੋ ਤਾਂ ਜੋ ਆਪਾਂ ਜਿਹੜਾ ਆਪਣੇ ਨਵਾਂ ਸ਼ਹਿਰ ਨੂੰ, ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਤੰਦਰੁਸਤ ਮਿਸ਼ਨ ਪੰਜਾਬ ਤਹਿਤ ਜਿਹੜਾ ਆ ਇਹ ਗਰਾਊਂਡਾਂ ਦੇ ਨਾਲ ਜੋੜ ਸਕੀਏ ਤੇ ਆਪਣਾ ਮਿਸ਼ਨ ਜਿਹੜਾ ਆ ਪੂਰਾ ਕਰ ਸਕੀਏ। ਸੋ ਇਸੇ ਲੜੀ ਤਹਿਤ ਅ, ਅ, ਜਦੋਂ ਅਸੀਂ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਕੋਈ ਵੀ ਖੁਸ਼ੀ ਦਾ ਮੌਕਾ ਆਉਂਦਾ ਆ, ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਜਿਹੜਾ ਫੁੱਟਬਾਲ ਮੈਚ ਕਰਵਾ ਕੇ ਜਿਹੜਾ ਇਹ ਖੁਸ਼ੀ ਨੂੰ ਸੈਲੀਬ੍ਰੇਟ ਕਰਦੀ ਆ। ਸੋ ਇਸੇ ਲੜੀ ਤਹਿਤ ਅੱਜ ਅਸੀਂ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਦੇ ਜਿਹੜੇ ਆ ਸਾਡੇ ਮੈਂਬਰ ਆ, ਸੀਨੀਅਰ ਖਿਡਾਰੀ ਆ ਅਵਤਾਰ ਸਿੰਘ ਛੋਟੂ ਜੀ, ਉਹਨਾਂ ਦਾ ਅੱਜ ਜਨਮ ਦਿਨ ਮਨਾ ਰਹੇ ਆ। ਸੋ ਜਿੰਨੇ ਵੀਰ, ਭੈਣਾਂ, ਬਜ਼ੁਰਗ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਸਾਡੀ ਗਰਾਊਂਡਾਂ ਦੇ ਨਾਲ ਜੋੜੋ। ਦੂਜੇ ਨੰਬਰ ਤੇ ਮੈਂ ਰਿਕੁਐਸਟ ਕਰੂੰਗਾ ਕਿ ਇਹ ਇੱਕ ਜੂਨ ਵੀਹ ਸੌ ਚੌਵੀ ਨੂੰ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਆ। ਸੋ ਜਿੰਨੇ ਵੀ ਵੀਰ, ਭੈਣਾਂ, ਬਜ਼ੁਰਗ ਮੈਨੂੰ ਸੁਣ ਰਹੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਹਰੇਕ ਵੋਟਰ ਜਿਹੜਾ ਆ ਆਪਣੀ ਵੋਟ ਪਾਵੇ, ਕੋਈ ਵੀ ਵੋਟਰ ਪਿੱਛੇ ਨਾ ਰਹੇ, ਕਿਉਂਕਿ ਇਸ ਵਾਰ ਪਚੱਤਰ ਤੋਂ ਪਾਰ ਜਿਹੜਾ ਆ ਸ਼ਹੀਦ ਭਗਤ ਸਿੰਘ ਨਗਰ ਦਾ ਜਿਹੜਾ ਨਾਰਾ ਹੈਗਾ ਆ। ਸੋ ਇਸ ਵਾਰ ਪਚੱਤਰ ਨੂੰ ਪਾਰ ਨੂੰ ਆਪਾਂ ਤਾਂ ਹੀ ਕਰ ਸਕਦੇ ਆ ਜੇ ਆਪਾਂ ਹਰੇਕ ਵੋਟਰ ਜਿਹੜਾ ਆ ਵੋਟ ਪਾਈਏ। ਸੋ ਸਾਡੀ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਦੇ ਪ੍ਰਧਾਨ ਅਜੇ ਮਹਿਰਾ ਤੇ ਸਮੂਹ ਮੈਂਬਰਾਂ ਦੀ ਕੋਸ਼ਿਸ਼ ਆ ਕਿ ਅਸੀਂ ਸਾਰੇ ਵੋਟਰਾਂ ਨੂੰ ਜਿਹੜਾ ਆ ਵੋਟਾਂ ਪਾਉਣ ਲਈ ਜਿਹੜਾ ਆ ਪ੍ਰੇਰਿਤ ਕਰਾਂਗੇ, ਕੋਈ ਵੀ ਵੋਟਰ ਜਿਹੜਾ ਪਿੱਛੇ ਨਹੀਂ ਰਹਿਣਾ ਚਾਹ- ਚਾਹੀਦਾ। ਸੋ ਇਹਨਾਂ ਹੀ ਸ਼ਬਦਾਂ ਨਾਲ ਮੈਂ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦੀ ਆ ਤੇ ਖਾਸ ਕਰਕੇ ਕੈਮਰਾਮੈਨ ਦਾ ਧੰਨਵਾਦ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਡਾ ਪਿੰਡ ਰਸੂਲਪੁਰ ਮੁਬਾਰਕਪੁਰ ਦੇ ਵਿੱਚ ਲਾਗੇ ਹੈ ਜੀ। ਜ਼ਿਮੀਂਦਾਰਾਂ ਵੱਲੋਂ ਤੂੜੀ ਦੇ ਨਾੜ ਨੂੰ ਅੱਗ ਲ- ਲਗਾਈ ਸੀਗੀ, ਜਿਸ ਵਜ੍ਹਾ ਨਾਲ ਸਾਡੀ ਤੂ- ਪਰਾਲੀ ਨੂੰ ਅੱਗ ਲੱਗ ਗਈ ਜੀ। ਸਾਡਾ ਕਾਫੀ ਨੁਕ- ਨੁਕਸਾਨ ਹੋ ਗਿਆ, ਦੋ ਲੱਖ ਦੇ ਕਰੀਬ ਨੁਕਸਾਨ ਹੋ ਗਿਆ। ਸਾਨੂੰ ਸਰਕਾਰ ਤੋਂ ਇਹੀ ਮੰਗ ਹੈ ਸਾਡਾ ਇਨਸਾਫ ਕੀਤਾ ਜਾਵੇ। ਪਿਛ ਅੱਗੇ ਅੱਗੇ ਵਾਸਤੇ ਵੀ ਜਿਹੜੇ ਅੱ- ਅੱਗ ਨਾ ਲਗਾਉਣ, ਹਰੇਕ ਸਾਲ ਲਗਾਉਂਦੇ ਆ, ਪਿਛਲੇ ਸਾਲ ਵੀ ਅੱਗ ਲੱਗ ਗਈ ਸੀ।
ਅੱਗੇ ਵਾਸਤੇ ਜਿਹੜੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਹਨੇ ਲਾਤੀ ਅੱਗ, ਹਵਾ ਤੇਜ਼ ਹੋ ਗਈ।
ਉਹ ਅੱਗ ਹਨੇਰੀ ਸਭ ਨੂੰ ਲੱਭਦੀ ਹੈ, ਕਿਹਨੂੰ ਨੀ ਲੱਭਦੀ ਹੈਗੀ ਹਨੇਰੀ?
ਹੁਣ ਅੱਗ ਲਾਈ ਅੱਗ ਦਿਸਦੀ ਆ ਕਿ ਅੱਜ ਕੱਲ੍ਹ ਅੱਗ ਲੱਗ ਕੇ ਢਕਾਂਦੀ।
ਹਨੇਰੀ ਕਿਹਨੂੰ ਨੀ ਦਿਸਦੀ ਹੈਗੀ ਵੀ ਹਨੇਰੀ ਤਾਂ ਅੰਨੇ ਬੰਦੇ ਨੂੰ ਵੀ ਦਿਸਦੀ ਹੈ ਵੀ ਹਨੇਰੀ ਆਉਣ ਲੱਗੀ ਆ।
ਤੁਸੀਂ ਐਂ ਕਰੋ, ਆਏ ਗੜ੍ਹਸ਼ੰਕਰ ਥਾਣੇ ਫੋਨ ਕਰੋ ਤੇ ਭਾਈ ਮੌਕਾ ਦੇਖੋ ਆਪਣਾ।
ਗਰਮੀਆਂ ਨੂੰ ਜਾਂਦੇ ਕਿਹੜਾ ਸਿਆਲ। ਰਸੂਲਪੁਰ ਤੋਂ ਮੁਬਾਰਕਪੁਰ ਦੇ ਵਿਚਾਲੇ ਸੀਗਾ। ਉਧਰ ਰਸੂਲਪੁਰ ਦੇ ਜ਼ਿਮੀਂਦਾਰਾਂ ਨੇ ਆਪਣੇ ਖੇਤਾਂ ਨੂੰ ਅੱਗ ਲਾਈ ਸੀ। ਉਹਨਾਂ ਦਾ ਪਿਛਲੇ ਸਾਲ ਵੀ ਨੁਕਸਾਨ ਕਾਫੀ ਹੋ ਗਿਆ। ਇਹ ਜਿਹੜੇ ਬੰਦੇ ਇੱਦਾਂ ਹਰ ਇੱਕ ਸਾਲ ਅੱਗ ਲਾਉਂਦੇ ਆ, ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਦਾ ਜਿਹੜਾ ਨੁਕਸਾਨ ਭਰਾਈ ਹੋਣੀ ਚਾਹੀਦੀ ਆ। ਖੇਤੀਬਾੜੀ ਮਹਿਕਮੇ ਨੂੰ ਹਦਾਇਤ ਕਰਨੀ ਚਾਹੀਦੀ ਆ। ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਕਿਰਪਾ ਜੀ। ਗਰੀਬ ਬੰਦੇ ਦਾ ਬਹੁਤ ਬੁਰਾ ਹਾਲ ਹੈ, ਪਸ਼ੂਆਂ ਪੱਠੇ ਵੀ ਨਹੀਂ ਰਹੇ ਖਾਣ ਖੂਣ ਖਾਣ ਖਾਣ ਦੇ, ਬਹੁਤ ਔਖਾ ਹੋ ਗਿਆ ਕੰਮ।
ਮੈਂ ਬਾਬਾ ਬਲਦੇਵ ਸੈਣੀ, ਚੇਅਰਮੈਨ ਸੂਫੀਆਨਾ ਦਰਗਾਹ ਐਕਸ਼ਨ ਕਮੇਟੀ ਪੰਜਾਬ, ਖਿਦਮਤਗਾਰ ਦਰਬਾਰ ਬਾਬਾ ਪੰਜ ਪੀਰ ਗਿਆਰ੍ਹਵੀਂ ਵਾਲੀ ਸਰਕਾਰ, ਪਿੰਡ ਸ਼ਾਹਪੁਰ ਪੱਟੀ, ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਮੇਰੇ ਦਾਤਾ ਜੀ ਦੇ ਦਰਬਾਰ ਤੇ ਪੰਦਰਾਂ, ਸੋਲਾਂ ਤੇ ਸਤਾਰਾਂ ਮਈ ਨੂੰ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਦਰਾਂ ਤਰੀਕ ਰਾਤ ਨੂੰ ਮਹਿੰਦੀ ਦੀ ਰਸਮ, ਸੋਲਾਂ ਤਰੀਕ ਸਵੇਰੇ ਨਿਸ਼ਾਨ ਚੜ੍ਹਾਏ ਜਾਣਗੇ, ਦੁਪਹਿਰ ਤੋਂ ਬਾਅਦ ਬੇੜੇ ਤਾਰਨ ਦੀ ਰਸਮ ਹੋਏਗੀ ਤੇ ਸ਼ਾਮ ਨੂੰ ਚਾਦਰ ਦੀ ਰਸਮ ਹੋਏਗੀ, ਚਿਰਾਗਾਂ ਦੀ ਰਸਮ ਹੋਏਗੀ ਤੇ ਸੱਤ ਵਜੇ ਤੋਂ ਲੈ ਕੇ ਰਾਤ ਨੌ ਵਜੇ ਤੱਕ ਕਵਾਲ ਪਾਰਟੀ, ਨੌ ਵਜੇ ਤੋਂ ਬਾਅਦ ਬਾਰਾਂ ਵਜੇ ਤੱਕ ਨਕਲਾਂ ਵਾਲੇ ਹੋਣਗੇ। ਇਸੇ ਤਰ੍ਹਾਂ ਫਿਰ ਸਤਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਸਾਰੇ ਕਲਾਕਾਰਾਂ ਦਾ ਪ੍ਰੋਗਰਾਮ ਚੱਲੇਗਾ। ਗਿਆਰਾਂ ਚਾਰ ਵਜੇ ਤੋਂ ਬਾਅਦ ਫਿਰ ਨਕਾਲ ਪਾਰਟੀ ਤੇ ਸਾਰੀ ਰਾਤ ਸੁੱਖਾ ਰਾਮ ਬਾਗੋਵਾਲੀਆ ਜੀ ਵੱਲੋਂ ਡਰਾਮਾ ਪੇਸ਼ ਕੀਤਾ ਜਾਏਗਾ। ਤੇ ਸਤਾਰਾਂ ਤਰੀਕ ਨੂੰ ਗੜ੍ਹਸ਼ੰਕਰ ਤੋਂ ਅੱਖਾਂ ਦੀ ਸਪੈਸ਼ਲਿਸਟ ਡਾਕਟਰਾਂ ਦੀ ਟੀਮ ਪਹੁੰਚ ਰਹੀ ਹੈ, ਜੋ ਕਿ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗ ਰਿਹਾ, ਜਿਸ ਵਿੱਚ ਦਵਾਈਆਂ ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ, ਐਨਕਾਂ ਫ੍ਰੀ ਦਿੱਤੀਆਂ ਜਾਣਗੀਆਂ। ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਮੇਰੇ ਦਾਤਾ ਜੀ ਦੀਆਂ ਰਹਿਮਤਾਂ ਨਾਲ ਝੋਲੀਆਂ ਭਰੋ ਤੇ ਅੱਖਾਂ ਦੇ ਮੁਫਤ ਸਪੈਸ਼ ਜਿਹੜੇ ਚੈੱਕਅਪ ਕੈਂਪ ਆ ਉਹਦਾ ਸਾਰੇ ਜਣੇ ਲਾਹਾ ਲਓ। ਸਾਰੀ ਪੰਚ ਜਿੰਨੀ ਵੀ ਸਾਧ ਸੰਗਤ ਹੈ, ਸਾਰੇ ਇਲਾਕੇ ਦੀ ਸਾਧ ਸੰਗਤ ਹੈ, ਮੈਂ ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਉਸ ਦਰਬਾਰ ਦਾ ਖਿਦਮਤਗਾਰ ਹੋਣ ਦੇ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚਣਾ ਹੈ ਤੇ ਲੰਗਰ ਤਿੰਨੇ ਦਿਨ ਚੱਲੇਗਾ ਤੇ ਮੇਰੇ ਦਾਤਾ ਜੀ ਦੀਆਂ ਦਾਤਾ ਜੀ ਦੇ ਮੇਲੇ ਵਿੱਚ ਪਹੁੰਚੋ ਤੇ ਖੁਸ਼ੀਆਂ ਦਾ ਖੁਸ਼ੀਆਂ ਨਾਲ ਆਪਣੀਆਂ ਝੋਲੀਆਂ ਭਰੋ ਤੇ ਜੋ ਵੀ ਚੈੱਕਅਪ ਕੈਂਪ ਲੱਗੇਗਾ ਉਸ ਦੇ ਵਿੱਚ ਉਸ ਦਾ ਸਾਰੇ ਜਣੇ ਲਾਹਾ ਲਓ। ਤੇ ਮੈਂ ਦੁਬਾਰਾ ਫਿਰ ਤੁਹਾਡੇ ਸਾਰੀ ਸੰਗਤ ਦੇ ਚਰਨਾਂ ਦਾ ਦਾਸ ਆ। ਮੇਰੀ ਸਾਰੇ ਬੇਨਤੀ ਮਨ ਕਬੂਲ ਕਰਦੇ ਹੋਏ ਮੈਂ ਸਾਰੇ ਫੱਕਰ ਫਕੀਰਾਂ ਨੂੰ ਤੇ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਪੰਦਰਾਂ ਰਾਤ ਨੂੰ ਮਹਿੰਦੀ ਦੀ ਰਸਮ ਹੈ, ਸੋਲਾਂ ਤੇ ਸਤਾਰਾਂ ਤਰੀਕ ਨੂੰ ਸਾਰੇ ਹੁੰਮ ਹੁਮਾ ਕੇ ਦਰਬਾਰ ਤੇ ਪਹੁੰਚੋ ਤੇ ਮੇਰੇ ਪੀਰ ਜੀ, ਮੇਰੇ ਦਾਤਾ ਜੀ ਦੀਆਂ ਰਹਿਮਤਾਂ ਨਾਲ ਆਪਣੀਆਂ ਝੋਲੀਆਂ ਭਰੋ। ਜੈ ਪੀਰਾਂ ਦੀ, ਜੈ ਫਕੀਰਾਂ ਦੀ, ਜੈ ਦਾਤਿਆਂ ਦੀ, ਜੈ ਪੀਰਾਂ ਦੀ।
ਹਾਂਜੀ ਪ੍ਰਧਾਨ ਜੀ, ਅੱਜ ਪਰਸ਼ੂਰਾਮ ਜਯੰਤੀ ਮਨਾਈ ਗਈ ਹੈ, ਉਹਦੇ ਬਾਰੇ ਦੱਸੋਗੇ?
ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਤੇ ਆਪਣੇ ਸਮਰਾਲਾ ਸ਼ਹਿਰ ਨਿਵਾਸੀਆਂ ਨੂੰ ਆਪਣੇ ਵੱਲੋਂ ਅਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਸਾਰੇ ਹੀ ਬ੍ਰਾਹਮਣ ਸਭਾ ਨੂੰ ਅੱਜ ਪਰਸ਼ੂਰਾਮ ਜੀ ਦੀ ਜਯੰਤੀ ਦੇ ਲੱਖ ਲੱਖ ਮੁਬਾਰਕਬਾਦ ਦਿੰਦਾ। ਅਤੇ ਇੱਥੇ ਅੱਜ ਦੁਰਗਾ ਮੰਦਿਰ ਸਮਰਾਲਾ ਵਿਖੇ ਅੱਜ ਸਾਰੇ ਹੀ ਸਾਡੇ ਹਿੰਦੂ ਸਮਾਜ ਦੇ, ਜੋ ਕਿ ਬ੍ਰਾਹਮਣ ਸਮਾਜ ਦੇ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਅੱਜ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਇੱਥੇ ਇੱਥੇ ਹ- ਹਵਨ ਹੋਇਆ, ਹਵਨ ਦਾ ਯੱਗ ਕੀਤਾ ਅਤੇ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਕਿ ਹਿੰਦੂ ਧਰਮ ਨੂੰ ਆਪਾਂ ਹੋਰ ਕਿਵੇਂ ਉੱਚਾ ਚੱਕ ਸਕਦੇ ਹਾਂ। ਜਿਹੜੇ ਪਰਸ਼ੂਰਾਮ ਜੀ ਨੇ ਸ਼੍ਰੀ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਹੋਏ ਨੇ ਅਤੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਜੋ ਵੀ ਆਪਾਂ ਕੰਮ ਕਰਨਾ ਉਹ ਬਿਲਕੁਲ ਪੂਰਾ ਹੁੰਦਾ ਅਤੇ ਸ਼ਕਤੀ ਆਉਂਦੀ ਆ, ਬਲ ਵੱਧਦਾ ਆਪਣੇ ਉਹਦੇ ਵਿੱਚ। ਅਤੇ ਮੈਂ ਫੇਰ ਸਾਰਿਆਂ ਨੂੰ ਆਪਣੇ ਵੱਲੋਂ ਅਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਇੱਥੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ। ਜੈ ਜੈ ਹਿੰਦ, ਜੈ ਭਾਰਤ।
ਹਾਂਜੀ ਮਾਸਟਰ ਜੀ, ਅੱਜ ਪਰਸ਼ੂਰਾਮ ਜਯੰਤੀ ਮਨਾਈ ਗਈ ਹੈ, ਉਹਨਾਂ ਬਾਰੇ ਦੱਸੋ ਕੁਛ।
ਹਾਂ ਹਾਂ, ਬਿਲਕੁਲ ਠੀਕ ਹੈ। ਭਗਵਾਨ ਪਰਸ਼ੂਰਾਮ ਜੀ ਵਿਸ਼ਨੂੰ ਭਗਵਾਨ ਦੇ ਛੇਵੇਂ ਅਵਤਾਰ ਗਿਣੇ ਜਾਂਦੇ ਨੇ ਔਰ ਸ਼ਕਤੀ ਦੇ ਪ੍ਰਤੀਕ ਹਨ। ਔਰ ਇੱਕ ਹੋਰ ਹੈ, ਧਰਮ ਦੇ ਪ੍ਰਤੀਕ ਸੀਗੇ, ਕਿਉਂਕਿ ਉਹਨਾਂ ਨੇ ਜੋ ਸਿੱਖਿਆ ਅੱਗੋਂ ਦਿੱਤੀ ਕਿਸੇ ਨੂੰ ਵੀ, ਉਸ 'ਤੇ ਚੱਲਣ ਵਾਸਤੇ ਦਿੱਤੀ। ਅਗਰ ਕਿਸੇ ਨੇ ਉਸ ਤੋਂ ਪਰੇ ਕੀਤਾ ਜਾਂ ਉਹਨਾਂ ਦੇ ਸਾਹਮਣੇ ਝੂਠ ਬੋਲਿਆ ਤਾਂ ਉਹ ਆਪਣੀ ਵਿੱਦਿਆ ਵਾਪਸ ਲੈ ਲੈਂਦੇ ਸੀ। ਇੰਨੇ ਦ੍ਰਿੜ ਇਰਾਦੇ ਵਾਲੇ ਸੀ ਭਗਵਾਨ ਪਰਸ਼ੂਰਾਮ ਜੀ। ਸ਼੍ਰੀ ਰਾਮਚੰਦਰ ਜੀ ਨੂੰ ਵੀ ਆਸ਼ੀਰਵਾਦ ਦੇ ਕੇ ਗਏ। ਜਦ ਸ਼ਿਵ ਜੀ ਮਹਾਰਾਜ ਦਾ ਪੁਰਾਣਾ ਮਤਲਬ ਧਨੁਸ਼ ਜਿਹੜਾ ਹੈ, ਉਹ ਸੀਤਾ ਸਵੰਬਰ ਵੇਲੇ ਉਹਦਾ ਉਹਨੂੰ ਤੋੜਿਆ ਗਿਆ, ਜਿਸ ਤਰ੍ਹਾਂ ਕਿ ਸ਼ਰਤ ਰੱਖੀ ਗਈ ਸੀ, ਤਾਂ ਭਗਵਾਨ ਪਰਸ਼ੂਰਾਮ ਨੇ ਉਹਨਾਂ ਦੀ ਸ਼ਕਤੀ ਜਿਹੜੀ ਰਾਮ ਜੀ ਦੀ, ਉਹ ਪਰਖਣ ਵਾਸਤੇ ਉਹਨਾਂ ਨੂੰ ਕਿਹਾ ਕਿ ਤੀਰ ਕਮਾਨ ਜਿਹੜਾ ਹੈ ਇਸ ਨੂੰ ਚੜ੍ਹਾ ਕੇ ਦਿਖਾਓ, ਚਿੱਲਾ ਚੜ੍ਹਾ ਕੇ ਦਿਖਾਓ। ਤਾਂ ਉਹਨਾਂ ਨੇ, ਸ਼੍ਰੀ ਰਾਮਚੰਦਰ ਜੀ ਨੇ ਪੂਰਾ ਕੀਤਾ ਅਤੇ ਇਸ ਕਰਕੇ ਉਹ ਪਿੱਛੇ ਹਟ ਗਏ ਅਤੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ, ਹੁਣ ਤੋਂ ਤੁਸੀਂ ਹੀ ਪ੍ਰਭੂ ਦੇ, ਵਿਸ਼ਨੂੰ ਜੀ ਦੇ ਮੇਰੀ ਥਾਂ 'ਤੇ ਅਵਤਾਰ ਹੋਵੋ। ਠੀਕ ਹੈ ਨੀ? ਅੱਜ ਸਾਨੂੰ ਬਹੁਤ ਖੁਸ਼ੀ ਹੈ, ਇਸ ਸਮਰਾਲਾ ਇਲਾਕੇ ਦੇ ਵਾਸੀ, ਖਾਸ ਤੌਰ 'ਤੇ ਬ੍ਰਾਹਮਣ ਸਮਾਂ ਜਿਹੜਾ ਆਯੋਜਨ ਕੀਤਾ ਗਿਆ ਹੈ, ਦੁਰਗਾ ਮੰਦਿਰ ਦੇ ਵਿੱਚ ਹਵਨ ਯੱਗ ਕੀਤਾ ਗਿਆ ਹੈ ਔਰ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਉਸ ਉਸ ਦੇ ਨਾਲ ਜਿਹੜਾ ਹੈ ਪੁਰਾਣੀ ਯਾਦਾਸ਼ਤ, ਜਿਹੜੀ ਕਿ ਸਦੀਆਂ ਪੁਰਾਣੀ ਹੈ, ਅੱਠ ਹਜ਼ਾਰ ਸਾਲ ਤੋਂ ਵੀ ਪਹਿਲਾਂ ਦੀ ਸੰਸਕ੍ਰਿਤੀ ਜਿਹੜੀ ਚੱਲੀ ਆ ਰਹੀ ਹੈ, ਉਸ ਨੂੰ ਯਾਦ ਦਿਲਾ ਦਿੱਤਾ ਹੈ। ਅਤੇ ਇਸ ਕਰਕੇ ਤੁਸੀਂ ਸਾਰੇ ਸਮਰਾਲਾ ਨਿਵਾਸੀ ਭਾਗਸ਼ਾਲੀ ਹਨ ਕਿ ਆਪਾਂ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਨ ਜਿਹੜਾ ਹੈ ਨਿਯਮ ਪੂਰਵਕ ਮਨਾਇਆ। ਧੰਨਵਾਦ।
ਅਕਸ਼ੈ ਤ੍ਰਿਤੀਆ ਵਿਸਾਖ ਮਹੀਨੇ ਨੂੰ ਤ੍ਰੇਤਾ ਯੁੱਗ 'ਚ ਅਵਤਰਿਤ ਹੋਏ ਸੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਦਿਹਾੜੇ ਸਾਰੇ ਸੰਸਾਰ ਵਿੱਚ ਮਨਾਏ ਜਾਂਦੇ ਨੇ। ਪਰ ਅੱਜ ਸ੍ਰੀ ਬ੍ਰਾਹਮਣ ਸਭਾ ਸਮਰਾਲਾ ਰਜਿਸਟਰਡ ਨੇ ਪਿਛਲੇ ਸਾਲ ਦੀ ਤਰ੍ਹਾਂ ਸਮੁੱਚੇ ਬ੍ਰਾਹਮਣ ਸਮਾਜ ਸਮਰਾਲਾ ਤੋਂ ਆਲੇ ਦੁਆਲਿਆਂ ਤੋਂ, ਜਿਨ੍ਹਾਂ ਵਿੱਚ ਤਰਸੇਮ ਸ਼ਰਮਾ ਜੀ, ਵਿਜੇ ਕੁਮਾਰ ਜੀ, ਮੰਗਤ ਰਾਮ ਜੀ, ਸੁਖਦੇਵ ਜੀ, ਮੈਂ ਕਿੰਨੇ ਕੁ ਨਾਂ ਲਵਾਂ, ਪ੍ਰੇਮਵੀਰ ਸੱਦੀ ਜੀ ਸਰਪੰਚ, ਇਹ ਅੱਜ ਸੈਂਕੜੇ ਬੰਦਿਆਂ ਨੇ ਆ ਕੇ ਇੱਥੇ ਪਵਿੱਤਰ ਦਿਹਾੜਾ ਮਨਾਇਆ। ਔਰ ਸ਼੍ਰੀ ਤਰਸੇਮ ਸ਼ਰਮਾ ਜੀ ਦੇ ਪ੍ਰਪੋਜ਼ਲ 'ਤੇ ਇੱਕ ਗੋਸ਼ਟੀ ਹੋਈ ਆ, ਜਿਸ ਵਿੱਚ ਸਾਰੇ ਬ੍ਰਾਹਮਣਾਂ ਨੇ ਆਪਣੇ ਵਿਚਾਰ ਰੱਖੇ ਨੇ ਕਿ ਬ੍ਰਾਹਮਣ ਸਮਾਜ ਨੂੰ, ਪੰਜਾਬ ਦੇ ਪੈਂਤੀ ਲੱਖ ਬ੍ਰਾਹਮਣ ਸਮਾਜ ਨੂੰ ਇਕੱਠੇ ਹੋ ਕੇ ਆਪਣੀਆਂ ਮੰਗਾਂ ਮਨਾਉਣੀਆਂ ਚਾਹੀਦੀਆਂ ਨੇ। ਇਹ ਬੜੀ ਅੱਛੀ ਗੱਲ ਹੈ ਕਿ ਇੱਕ ਹੈ ਜਿਹੜਾ ਬ੍ਰਾਹਮਣਾਂ ਦਾ, ਇਹ ਠੀਕ ਹੈ, ਬੁੱਧੀਜੀਵੀ ਵਰਗ ਆ, ਬ੍ਰਾਹਮਣ ਬੁੱਧੀਜੀਵੀ ਵਰਗ ਹੈ। ਕਈ ਵਾਰੀ ਕਹਿ ਦਿੰਦੇ ਨੇ intelligentsia has got no class character, ਪਰ ਨਹੀਂ, ਅੱਜ ਪੰਜਾਬ ਦਾ ਬ੍ਰਾਹਮਣ ਜਾਗ ਉੱਠਿਆ। ਸਮਰਾਲੇ ਤੋਂ ਸ਼ੁਰੂ ਹੋਈ ਸੀ ਇਹ ਸੰਸਥਾ ਔਰ ਪੰਜਾਬ ਲੈਵਲ ਤੱਕ ਇਹਦੀ ਗੂੰਜ ਪੈਂਦੀ ਹੈ। ਅੱਜ ਮੰਗਤ ਰਾਮ ਜੀ, ਸੁਖਦੇਵ ਜੀ ਸੁੱਖੂ, ਉਹਨਾਂ ਨੇ ਜਿਹੜਾ ਫੰਕਸ਼ਨ ਕੀਤਾ, ਸਾਰੇ ਬੰਦਿਆਂ ਨੂੰ ਮਿਹਨਤ ਕਰਕੇ ਨਿਉਂਦਾ ਦਿੱਤਾ ਔਰ ਭਗਵਾਨ ਪਰਸ਼ੁਰਾਮ ਜੀ ਦੇ ਗੁਣਗਾਨ ਕੀਤੇ ਨੇ ਔਰ ਆਪਣੀ ਸਮੱਸਿਆਵਾਂ ਤੇ ਵੀ ਵਿਚਾਰ ਕੀਤਾ ਕਿ ਜਿਹੜੀ ਹੁਣ ਦੀ ਸਰਕਾਰ ਹੈ, ਪਿਛਲੇ ਵਾਰ ਕੈਪਟਨ ਸਰਕਾਰ ਨੇ ਬ੍ਰਾਹਮਣ ਵੈਲਫੇਅਰ ਬੋਰਡ ਦਾ ਗਠਨ ਕੀਤਾ ਸੀਗਾ, ਸਾਡਾ ਅਜ਼ੀਜ਼ ਸ਼ੇਖਰ ਸ਼ੁਕਲਾ ਦਾ ਚੇਅਰਮੈਨ ਬਣਿਆ ਸੀ, ਪਰ ਪੰਜਾਬ ਸਰਕਾਰ 'ਚ ਆਉਂਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਉਹ ਭੰਗ ਕਰਤਾ। ਮੇਰੇ ਕੋਲ ਦੋ ਡਾਇਰੀਆਂ ਪਈਆਂ।
ਮੈਂ ਤਰਸੇਮ ਕੁਮਾਰ ਸ਼ਰਮਾ, ਬ੍ਰਾਹਮਣ ਸਭਾ ਸਮਰਾਲਾ ਵੱਲੋਂ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਮਨਾ ਰਹੇ ਹਾਂ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਇਸ ਸ਼ੁਭ ਦਿਹਾੜੇ ਤੇ, ਜਯੰਤੀ ਤੇ ਵਧਾਈ ਦਿੰਦਾ ਹਾਂ ਅਤੇ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਵਿਸ਼ਨੂੰ ਜੀ ਦੇ ਛੇਵੇਂ ਅਵਤਾਰ ਸਨ, ਜਿਨ੍ਹਾਂ ਨੇ ਭਗਤੀ ਸ਼ਕਤੀ ਦੇ ਨਾਲ ਆਪਣੇ ਜੀਵਨ ਨੂੰ ਅੱਗੇ ਰੰਭਿਆ। ਉਹਨਾਂ ਦਾ ਇੱਕ ਗੱਲ ਸੀ, ਭਗਵਾਨ ਸ਼੍ਰੀ ਪਰਸ਼ੂਰਾਮ ਜੀ ਨੇ ਸਿਖਾਇਆ ਕਿ ਹਰ ਇਨਸਾਨ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਆਪ ਨੂੰ ਉੱਚਾ ਚੱਕਣਾ ਚਾਹੀਦਾ ਹੈ। ਝੂਠ, ਬੇਈਮਾਨੀ ਨੂੰ ਦੂਰ ਕਰਕੇ ਆਪਣੇ ਦੇਸ਼ ਲਈ, ਆਪਣੀ ਜਾਤੀ ਲਈ, ਆਪਣੇ ਸਮਾਜ ਲਈ ਹਮੇਸ਼ਾ ਹੀ ਤਤਪਰ ਰਹਿਣਾ ਚਾਹੀਦਾ। ਸਭ ਤੋਂ ਪਹਿਲਾਂ ਆਪਣਾ ਦੇਸ਼ ਹੁੰਦਾ ਹੈ। ਇਹ ਭਗਵਾਨ ਪਰਸ਼ੂਰਾਮ ਜੀ ਦੀ ਹੀ ਸਿਖਾਈ ਹੋਈ ਉਹ ਗੱਲ ਹੈ। ਅੱਜ ਬ੍ਰਾਹਮਣ ਸਮਾਜ ਨੂੰ ਬੇਨਤੀ ਹੈ ਕਿ ਆਪਣੇ ਆਪ ਨੂੰ ਪਹਿਚਾਣੋ, ਭਗਵਾਨ ਪਰਸ਼ੂਰਾਮ ਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਦੇਸ਼ ਦੀ ਸੇਵਾ ਕਰੋ, ਗਰੀਬ ਦੀ ਸੇਵਾ ਕਰੋ, ਮਜਲੂਮ ਦੀ ਸੇਵਾ ਕਰੋ। ਜੈ ਭਗਵਾਨ ਪਰਸ਼ੂਰਾਮ।
ਠੀਕ।
ਮੈਂ ਮੰਗਤ ਰਾਏ ਪ੍ਰਭਾਕਰ, ਪ੍ਰਧਾਨ ਸ਼੍ਰੀ ਬ੍ਰਾਹਮਣ ਸਭਾ ਹਲਕਾ ਸਮਰਾਲਾ।
ਅੱਜ ਪਰਸੋਂ ਜਯੰਤੀ ਮਨਾਈ ਗਈ ਹੈ, ਉਹਦੇ ਬਾਰੇ ਦੱਸੋਗੇ?
ਹਾਂਜੀ, ਅੱਜ ਅਸੀਂ ਦੁਰਗਾ ਮੰਦਿਰ ਸਮਰਾਲੇ ਵਿੱਚ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਨਮ ਤਿਥੀ ਮਨਾ ਰਹੇ ਹਾਂ, ਜਿਸ ਵਿੱਚ ਸਾਰੇ ਸਮਾਜ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਬ੍ਰਾਹਮਣ ਸਮਾਜ ਦੇ ਬਹੁਤ ਸਾਡੇ ਉੱਘੇ ਵਿਦਵਾਨ ਵੀ ਇਹਦੇ ਵਿੱਚ ਆ ਕੇ ਸਾਨੂੰ ਸਪੀਚਾਂ ਕਰੀਆਂ ਅਤੇ ਪਰਸ਼ੂਰਾਮ ਬਾਰੇ ਚਾਨਣਾ ਪਾਇਆ।
ਅੱਜ ਇਸ ਤੋਂ ਇਲਾਵਾ ਹੋਰ ਕੀ ਪ੍ਰੋਗਰਾਮ ਹੋਇਆ ਤੁਹਾਡਾ ਜੀ?
ਇੱਥੇ ਪਹਿਲਾਂ ਸਵੇਰੇ ਅਸੀਂ ਪੂਜਾ ਕਰੀ ਜੀ, ਭਗਵਾਨ ਪਰਸ਼ੂਰਾਮ ਦਾ ਇਸ਼ਨਾਨ ਕਰਾ ਕੇ ਨਵੇਂ ਵਸਤਰ ਪਹਿਨਾਏ ਜੀ, ਫਿਰ ਉਹਨਾਂ ਦੀ ਪੂਜਾ ਕੀਤੀ। ਉਸ ਉਪਰੰਤ ਫਿਰ ਅਸੀਂ ਹਵਨ ਸਟਾਰਟ ਕੀਤਾ, ਜਿਸ ਦਾ ਸਾਰਿਆਂ ਨੇ ਆਹੁਤੀਆਂ ਪਾ ਕੇ ਇਲਾਕੇ ਦਾ ਅਤੇ ਸਾਰੇ ਸਮਾਜਾਂ ਦਾ ਬਿਹਤਰੀ ਵਾਸਤੇ ਉੱਥੇ ਹਵਨ ਜੱਗ ਕਰਾਇਆ ਗਿਆ।
ਬਸ ਬਹੁਤ।
ਕੀ ਨਾਂ ਜੀ?
ਵਿਜੇ ਕੁਮਾਰ ਸ਼ਰਮਾ।
ਅੱਜ ਪਰਸੋਂ ਜਯੰਤੀ ਮਨਾਈ ਗਈ ਹੈ ਜੀ, ਉਹਦੇ ਬਾਰੇ ਦੱਸੋਗੇ ਜੀ ਕੁਛ?
ਅੱਜ ਅੱਜ ਪਰਸ਼ੂਰਾਮ ਜਯੰਤੀ ਦੁਰਗਾ ਮੰਦਿਰ ਸਮਰਾਲਾ ਵਿਖੇ ਮਨਾਈ ਗਈ ਬ੍ਰਾਹਮਣ ਸਭਾ ਸਮਰਾਲਾ ਵੱਲੋਂ, ਜਿਸ ਦੇ ਵਿੱਚ ਦੋ ਸੌ ਦੇ ਲਗਭਗ ਬ੍ਰਾਹਮਣਾਂ ਨੇ ਹਿੱਸਾ ਲਿਆ ਤੇ ਸਾਰਿਆਂ ਨੇ ਭਗਵਾਨ ਪਰਸ਼ੂਰਾਮ ਜੀ ਦੀ ਮਹਿਮਾ ਗੁਣਗਾਨ ਗਾਏ ਤੇ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਲਈ ਸਾਰਿਆਂ ਨੂੰ ਪ੍ਰੇਰਨਾ ਦਿੱਤੀ ਗਈ ਤੇ ਸਾਰਿਆਂ ਨੇ ਉਹਨਾਂ ਦੇ ਆਦਰਸ਼ਾਂ ਤੇ ਚੱਲਣ ਦਾ ਪ੍ਰਣ ਲਿਆ। ਪਹਿਲਾਂ ਹਵਨ ਕਰਵਾਇਆ ਗਿਆ, ਭਗਵਾਨ ਪਰਸ਼ੂਰਾਮ ਜੀ ਦੀ ਪੂਜਾ ਕੀਤੀ ਗਈ ਤੇ ਅਖੀਰ ਵਿੱਚ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਤਰ੍ਹਾਂ ਭਗਵਾਨ ਪਰਸ਼ੂਰਾਮ ਜੀ ਦੇ ਮੌਕੇ ਤੇ ਬ੍ਰਾਹਮਣ ਸਭਾ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ।
ਸਾਰੇ ਕਰ ਲਓ, ਤੁਸੀਂ ਕਰ ਲਓ ਯਾਰ, ਆ ਇੱਕ ਫੜੀ ਸਰੂਪਾ।
ਹਕੀਕਤ ਕੀ ਆ? ਪਰਸ਼ੁਰਾਮ ਦੀ ਤਪੋਸਥਲੀ ਤੇ ਆਪਾਂ ਨੇ ਰਿਸਰਚ ਕੇਂਦਰ ਖੋਲ੍ਹਣਾ ਹੈ ਰਮਾਇਣ ਦਾ, ਮਹਾਭਾਰਤ ਦਾ, ਗੀਤਾ ਦਾ। ਉਹ ਸਾਥੀਓ, ਪਰਸ਼ੁਰਾਮ ਦੀ ਤਪੋਸਥਲੀ ਉੱਪਰ ਤਾਂ ਪਰਸ਼ੁਰਾਮ ਦੀ ਗੱਲ ਕਰੋ। ਉਹ ਸ਼ਰਾਪ ਪੈ ਗਿਆ, ਇੱਕ ਹਜ਼ਾਰ ਕਰੋੜ ਰੁਪਈਆ ਇੱਥੇ ਦਿੱਤਾ, ਖੁੱਡੀ ਕਲਾਂ ਦਿੱਤਾ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।